ਕੀ ਨਾਮ ਹੈ ਆਕਾਸ਼ ਕਿਥੇ ਰਹਿੰਦੇ ਹੋ ਪਤੇ ਸਿਲੋ ਕੀ ਗੱਲਬਾਤ ਕੀ ਹੋਈ ਗੱਲਬਾਤ ਭਾਜੀ ਮੈਂ ਆਪਣੇ ਬੱਚੇ ਨੂੰ ਟਿਊਸ਼ਨ ਛੱਟੇ ਜਾ ਰਿਹਾ ਇਥੇ ਗਲੀ ਨੰਬਰ 10 ਇਹੀ ਰਹਿੰਦੇ ਨੇ ਤੇ 5:30 ਪੰਜ ਦਾ ਟਾਈਮ ਹੈ ਪੰਜ ਪਾਣੀ ਦਾ ਤੇ ਨੋਰਮਲ ਹੀ ਇਹੀ ਜਾ ਰਹੇ ਹਾਂ ਉਥੋਂ ਇੱਕਦਮ ਹੀ ਚਲਦੀ ਹੈ ਪਿਸਤੌਲ ਕਿਸ ਨੇ ਗੋਲੀ ਚਲਾਈ ਹੈ ਉਹ ਵੀ ਸਾਨੂੰ ਹੁਣ ਪਤਾ ਲੱਗਿਆ ਕਿ ਜਦੋਂ ਅਪਰੇਟ ਹੋਇਆ ਤੇ ਉਹਦੇ ਵਿੱਚ ਕੋਲੇ ਡਿੱਗ ਗਈ ਜਦੋਂ ਗੋਲੀ ਚਲੀ ਤਾਂ ਨਾ ਵਾਹ ਦੀ ਪਾਜ ਆਈ ਹੈ ਭਾਜੀ ਪਰ ਬੱਚੇ ਤੇ ਇੱਕਦਮ ਛੱਡ ਵਾਈ ਕਿ ਮੇਰਾ ਸਾਰਾ ਧਿਆਨ ਉਹਦੇ ਵੱਲ ਚਲ ਗਿਆ ਮੈਂ ਦੇਖਿਆ ਨਹੀਂ ਨਾ ਮੈਨੂੰ ਪਤਾ ਅੱਗੇ ਗੋਲ ਨਾ ਪਿੱਛੇ ਗੋਲ ਮੈਂ ਆਪਣੇ ਬੱਚੇ ਨੂੰ ਫੜਿਆ ਤੇ ਦਵਾਦਾਂ ਲੈ ਗਿਆ ਪਤਾ ਕਿਸ ਨੇ ਕੋ ਚਲਾਈ ਕੋਈ ਨਹੀਂ ਪਤਾ ਕੋਈ ਆਈਡੀਆ ਕੋਈ ਰੰਜਿਸ਼ਤ ਨਹੀਂ ਪਰਾਨਾ ਕੋਈ ਰੰਜਿਸ਼ਤ ਬਲੀ ਰੰਜਿਸ਼ਾ ਜੀ ਕੀ ਲੱਗ ਬੱਚੇ ਦੀ ਉਮਰ ਕਿਤਨੀ ਬੱਚੇ ਦੇ ਮੈਂ 3.5 ਸਾਲ ਕਿਤੇ ਕਰੋ ਕੁਝ ਨਹੀਂ ਆ ਰਿਹਾ ਕਿ ਪੈਸੇ ਚਾਹ ਰਿਹਾ ਟਿਊਸ਼ਨ ਜਾ ਰਹੀ ਹੈ ਮੇਰੇ ਨਾਲ ਟਿਊਸ਼ਨ ਛੱਟਣ ਜਾ ਰਹੀ ਹੈ ਕੋਈ ਆਲੇ ਦੁਆਲੇ ਕੋਈ ਸੀਸੀਟੀਵੀ ਕੈਮਰਾ ਜਾਂ ਕੁਝ ਦਾ ਕੋਈ ਬਜੇ ਦੇਖ ਰਹੇ ਹਨ ਪਤਾ ਕਰਾਓ ਕੰਪਲੀਟ ਕੀਤੀ ਹੈ ਹਾਂਜੀ ਬਸ ਉਹੀ ਕਰਨ ਲੱਗੇ ਕੀ ਲੱਗਦਾ ਹੈ ਕਿ ਛੋਟੇ ਛੋਟੇ ਬੱਚਿਆਂ ਨੇ ਇਸ ਤਰ੍ਹਾਂ ਕੋਈ ਚਲਾਈ ਹੈ ਕਿ ਕੰਮ ਬਜੀ ਗਰਵੇ ਬਈ ਹੋਣੀ ਚਾਹੀਦੀ ਨਹੀਂ ਤੇ ਇਹ ਪੂਰਾ ਸਾਫੀ ਕਿੰਨਾ ਜਿੰਨੇ ਵਿੱਚ ਲਾਈਏ ਜੋ ਵੀ चीज ਹੈ ਤੇ ਜਾਈਏ ਜੋ ਵੀ ਹੈ ਉਹਦੇ ਤੇ ਕਾਰਵਾਈ ਕੀਤੀ ਜਾਵੇ ਸੋ ਇਸ ਲਈ ਤੁਸੀਂ ਇਹੋ ਬਣੇ ਚੱਲੇ ਪਾਜੀ ਚੱਲੇ ਪਾਜੀ ਆ ਰਹੇ ਪਾਜੀ ਅੱਗੇ ਚੱਲੀਏ ਥੋੜੇ ਜਿਹਾ ਇੱਕ ਦਾ ਗਲੀ ਨੰਬਰ 10 ਜੀ ਆਕਾਸ਼ ਆਕਾਸ਼ ਆਪਣੀ ਬੇਟੀ ਨੂੰ ਉਹਨਾਂ ਦੀ ਕੁੜੀ ਬੇਟੀ ਸਾਢੇ ਕਿ ਤਿੰਨ ਸਾਲ ਦੀ ਆ ਉਹ ਗਲੀ ਨੰਬਰ 10 ਦੇ ਵਿੱਚ ਹੀ ਟਿਵੀਸ਼ਨ ਤੇ ਛੱਡਣ ਜਾ ਰਿਹਾ ਸੀਗਾ ਜੀ ਤੇ ਉਹ ਕੰਦੇ ਮੈਨੂੰ ਆਵਾਜ਼ ਆਈ ਪਟਾਕਾ ਟਾਇਪ ਤੇ ਮੇਰੀ ਬੇਟੀ ਥੱਲੇ ਡੇਗੀ ਤੇ ਇਹਨ ਬਿਟਵਿਨਿੰਨੀ ਉਹਨਾਂ ਦੀ ਸੱਜੀ ਲੱਤ ਦੇ ਵਿੱਚ ਬਲੀਡਿੰਗ ਸ਼ੁਰੂ ਹੋ ਗਈ ਤੇ ਉਹ ਕੰਦਾ ਮੈਂ ਸਮਝਾ ਕਿ ਤੇ ਮੇਰੀ ਬੇਟੀ ਦੀ ਹੱਡੀ ਕ੍ਰੈਕ ਹੋ ਗਈ ਤੇ ਉਹ 5 ਵਜੇ ਹਸਪੀਟਲ ਲੈ ਕੇ ਆ ਗਏ 5 6 7 ਹੁਣ ਪੌਣੇ 8 ਦਾ ਟਾਈਮ ਹੋ ਗਿਆ ਤੇ ਟਰੀਟਮੈਂਟ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਿਆ ਕਿ ਉਹਨਾਂ ਦੀ ਬੇਟੀ ਦੇ ਲੱਤ 'ਚ ਗੋਲੀ ਵੱਜੀ ਹੈ ਹਾਲਾਤ ਕਹਿੰਦੇ ਜੀ ਬੇਟੀ ਦੇ ਗੋਲੀ ਦੇ ਹਾਲਾਤ ਠੀਕ ਹੈ ਜੀ ਗੋਲੀ ਜਿਹੜੀ ਡਾਕਟਰ ਸਾਹਿਬ ਨੇ ਕੱਢ ਦਿੱਤੀ ਹੈ ਪਰਿਵਾਰ ਵੱਲੋਂ ਕਿਸੇ ਤੇ ਸ਼ੰਕਾ ਚਿਤਾਈ ਗਈ ਪਰਵਾਦ ਨੂੰ ਤੇ ਦੇਖੋ ਪਤਾ ਹੀ ਨਹੀਂ ਲੱਗਿਆ ਤਿੰਨ ਚਾਰ ਘੰਟੇ ਤੱਕ ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਗੋਲੀ ਚੱਲੀ ਹੈ ਗੋਲੀ ਬੱਜੀ ਹੈ ਉਹ ਕਹਿੰਦੇ ਸਾਡੀ ਬੇਟੀ ਦੀ ਨਿਗਣ ਕਰਕੇ ਲੱਗ ਤੋ ਕੋਈ ਹੱਡੀ ਫ੍ਰੈਕਚਰ ਹੋ ਗਈ ਇਸੇ ਦੌਰਾਨ ਉਹ ਡਾਕਟਰ ਸਾਹਿਬ ਕੋ ਲੈ ਕੇ ਆਏ ਡਾਕਟਰ ਨੇ ਐਕਸਰਾ ਕੀਤਾ ਕਿ ਉਹਦੇ ਵਿੱਚ ਗੋਲੀ ਆਈ ਹਲਾਕੇ ਤੇ ਹੁਣ ਆਏ ਆ ਜੀ ਹੁਣ ਭੇਜਾਂਗੇ ਟੀਮਾਂ ਦੇਖਾਂ ਭੇਜਾਂਗੇ ਸੀਸੀਟੀਵੀ ਕੈਮਰੇ ਚੈੱਕ ਕਰਾਂਗੇ ਗਲੀ ਨੰਬਰ 10 ਨੂੰ ਸਰਚ ਕਰਾਂਗੇ ਕਿ ਕੀ ਕਾਰਵਾਈ ਹੋਈਗੀ ਇਸ ਸਬੰਧ ਵਿੱਚ ਦੇਖੋ ਸਟੇਟਮੈਂਟ ਦੇਣਗੇ ਇਹਨਾਂ ਦੇ ਖਾਤੇ ਜੋ ਵੀ ਬੰਦੀ ਕਾਨੂੰਨ ਮੁਤਾਬਕ ਕਾਰਵਾਈ ਕਰਾਂਗੇ ਅਸੀਂ ਆ ਕਿਵੇਂ ਦੇਖਦੇ ਹੋ ਹਾਲਾਤ ਅੱਜਕੱਲ ਬਿਲਕੁਲ ਤੁਹਾਡੀ ਗੱਲ ਠੀਕ ਹੈ ਪੁਲਿਸ ਆਪਣਾ ਕੰਮ ਕਰਦੀ ਹੈ ਬਿਲਕੁਲ ਤੇ ਦੇਖੋ ਸੇਫ ਵਾਲੀ ਗੱਲ ਤੇ ਤੁਹਾਡੀ ਗੱਲ ਠੀਕ ਹੈ ਇਹ ਫਾਦਰ ਨੂੰ ਨਹੀਂ ਪਤਾ ਲੱਗਿਆ ਵੀ ਕੀ ਮਤਲਬ ਕਿ 4 ਘੰਟੇ ਉਹਨੇ ਟਰੀਟਮੈਂਟ ਦਰਾ ਨਹੀਂ ਕੱਢ ਦਿੱਤੇ ਆ ਕਿ ਜੋ ਵੀ ਹੋਇਆ ਮੈਡੀਕਲ ਆ ਪਰ ਪੁਲਿਸ ਆਪਣੀ ਕਾਰਵਾਈ ਕਰੇਗੀ ਫੜੇ ਜਾਣਗੇ ਛੇਤੀ ਛੇਤੀ ਬਿਲਕੁਲ ਫੜੇ ਜਾਣਗੇ ਜੀ ਕਿਉਂ ਨਹੀਂ ਫੜੇ ਜਾਣਗੇ